ਨੈਕਸਟ ਹੈ ਸਵੈਮੁਖੀ ਬੁੱਧੀ। ਸੱਤਵੀਂ ਹੈ ਸਵੈਮੁਖੀ ਬੁੱਧੀ। ਇਸ ਬੁੱਧੀ ਯੋਗਤਾ ਦਾ ਸੰਬੰਧ ਜਿਹੜਾ ਹੈ ਸਵੈ ਕੇਂਦਰ ਰੁਚੀਆਂ ਤੇ ਸਮਰੱਥਾਵਾਂ ਦੇ ਨਾਲ ਹੈ। ਜੇਕਰ ਅਸੀਂ ਅਕਸਰ ਹੀ ਆਪਣੇ ਮਨੋਭਾਵਾਂ, ਖਿਆਲਾਂ, ਸੁਪਨਿਆਂ ਪ੍ਰਤੀ ਚਿੰਤਨਸ਼ੀਲ ਰਹਿੰਦੇ ਹਾਂ, ਬਾਹਰੀ ਵਰਤਾਰੇ ਦੀ ਬਜਾਏ ਮਨ ਦੇ ਅੰਦਰ ਵਾਪਰਦੀ ਉਥਲ ਪੁਥਲ ਪ੍ਰਤੀ ਸੁਚੇਤ ਹੁੰਦੇ ਹਾਂ, ਆਪਣੀ ਆਤਮਿਕ ਹੋਂਦ ਦੇ ਪ੍ਰਤੀ ਵਿਸ਼ਲੇਸ਼ਣ ਕਰਦੇ ਰਹਿੰਦੇ ਹਾਂ, ਤਾਂ ਨਿਸ਼ਚਿਤ ਹੀ ਅਸੀਂ ਸਵੈਮੁਖੀ ਬੁੱਧੀ ਯੋਗਤਾ ਦੇ ਮਾਲਕ ਹਾਂ। ਇਸ ਬੁੱਧੀ ਯੋਗਤਾ ਦੀ ਪਛਾਣ ਕਰਕੇ ਸਾਨੂੰ ਆਪਣੀ ਊਰਜਾ ਦਾ ਰੁਖ ਜਿਹੜਾ ਹੈ ਕੇਵਲ ਆਪਣੀਆਂ ਕਲਾਵਾਂ ਦੀ ਤਰਫ ਮੋੜ ਲੈਣਾ ਚਾਹੀਦਾ ਹੈ। ਸਾਹਿਤਕਾਰੀ, ਸੰਗੀਤਕ ਮੁਹਾਰਤ, ਚਿੱਤਰਕਾਰੀ, ਮੂਰਤੀਕਾਰੀ ਆਦਿ ਕਲਾਵਾਂ ਦੇ ਵਿੱਚ ਮਨੋ ਸੰਸਾਰ ਅਤੇ ਆਤਮਿਕ ਸੰਸਾਰ ਦੀਆਂ ਪਰਤਾਂ ਤੇ ਉਡਾਰੀਆਂ ਨੂੰ ਬਾਖੂਬੀ ਅਭਿਵਿਅਕਤ ਕੀਤਾ ਜਾ ਸਕਦਾ ਹੈ। ਮਨੁੱਖੀ ਅਸਤਿਤਵ ਦੇ ਨਾਲ ਜੁੜੇ ਬਹੁਤ ਸਾਰੇ ਦਾਰਸ਼ਨਿਕ ਪ੍ਰਸ਼ਨਾਂ ਨੂੰ ਲੈ ਕੇ ਇਹਨਾਂ ਕਲਾਵਾਂ ਦੇ ਵਿੱਚ ਬਹੁਮੁਖੀ ਵਿਚਿੱਤਰ ਰੰਗ ਪੇਸ਼ ਕੀਤੇ ਜਾ ਸਕਦੇ ਹਨ। ਇਹ ਹੈ ਸਵੈਮੁਖੀ ਬੁੱਧੀ। ਠੀਕ ਹੈ, ਨੈਕਸਟ ਆਏਗੀ ਬੇਟਾ ਪ੍ਰਕਿਰਤੀਗਤ ਬੁੱਧੀ। ਇਸ ਬੁੱਧੀ ਯੋਗਤਾ ਦਾ ਸੰਬੰਧ ਵਿਅਕਤੀ ਦੀ ਕੁਦਰਤੀ ਵਰਤਾਰਿਆਂ ਦੇ ਵਿਚਲੀ ਦਿਲਚਸਪੀ ਅਤੇ ਸਮਝ ਸਮਰੱਥਾ ਦੇ ਨਾਲ ਹੈ। ਜੇਕਰ ਅਸੀਂ ਫੁੱਲਾਂ, ਦਰਖਤਾਂ, ਸਮੁੰਦਰਾਂ, ਹਲਚਲਾਂ, ਜੰਗਲਾਂ, ਜੀਵ ਜੰਤੂਆਂ ਆਦਿ ਦੇ ਨਾਲ ਸੰਬੰਧਿਤ ਕੁਦਰਤੀ ਵਰਤਾਰਿਆਂ ਨੂੰ ਸਮਝਣ 'ਚ ਰੁਚੀ ਰੱਖਦੇ ਹਾਂ, ਕੁਦਰਤੀ ਸੋਮਿਆਂ ਦੇ ਪ੍ਰਤੀ ਚਿੰਤਨਸ਼ੀਲ ਦ੍ਰਿਸ਼ਟੀ ਰੱਖਦੇ ਹਾਂ, ਕੁਦਰਤੀ ਚੱਕਰ ਪ੍ਰਤੀ ਅਧਿਐਨ ਝੁਕਾਅ ਰੱਖਦੇ ਹਾਂ, ਤਾਂ ਨਿਸ਼ਚੈ ਹੀ ਅਸੀਂ ਇਸ ਬੁੱਧੀ ਯੋਗਤਾ ਦੇ ਮਾਲਕ ਹਾਂ। ਇਸ ਬੁੱਧੀ ਯੋਗਤਾ ਦੇ ਮਾਲਕ ਹੋਣ ਦੇ ਨਾਤੇ ਸਾਨੂੰ ਬਾਗ ਬਗੀਚੀ ਤਿਆਰ ਕਰਨ ਅਤੇ ਐਡਵੈਂਚਰ ਦੇ ਨਾਲ ਸੰਬੰਧਿਤ ਕਲਾ ਕਾਰਜਾਂ ਵੱਲ ਆਪਣੀ ਊਰਜਾ ਮੋੜ ਲੈਣੀ ਚਾਹੀਦੀ ਹੈ। ਇਹ ਹੁੰਦੀ ਹੈ ਪ੍ਰਕਿਰਤੀਗਤ ਬੁੱਧੀ। ਉਕਤ ਬੁੱਧੀ ਕਿਸਮਾਂ ਤੋਂ ਇਲਾਵਾ ਗਾਰਡਨਰ ਨੇ ਆਪਣੀ ਅਗਲੇਰੀ ਅਧਿਐਨ ਸ਼ੋਧ ਕਰਦਿਆਂ ਧਾਰਮਿਕ, ਅਧਿਆਤਮਿਕ ਅਤੇ ਨੈਤਿਕ ਨੈਤਿਕ ਬੁੱਧੀਆਂ ਦੀ ਕਿਸਮਾਂ ਦਾ ਵੀ ਖੁਲਾਸਾ ਕੀਤਾ। ਇਹਨਾਂ ਬੁੱਧੀ ਯੋਗਤਾਵਾਂ ਦਾ ਸੰਬੰਧ ਮਨੁੱਖ ਦੇ ਧਾਰਮਿਕ ਅਤੇ ਨੈਤਿਕ ਮੁੱਲਾਂ ਦੇ ਨਾਲ ਹੈ। ਇਹ ਬੁੱਧੀ ਯੋਗਤਾ ਮਨੁੱਖ ਨੂੰ ਚੇਤਨਤਾ, ਵਿਕਾਸ ਅਤੇ ਸ਼ੁੱਧੀਕਰਨ ਦੇ ਕਾਰਜਾਂ ਵੱਲ ਪ੍ਰੇਰਦੀ ਹੈ। ਇਹਨਾਂ ਮੁੱਲਾਂ ਦਾ ਝੁਕਾਅ ਰੱਖਣ ਵਾਲੇ ਮਨੁੱਖ ਜਿਹੜੇ ਨੇ ਸੁਭਾਵਿਕ ਤੌਰ ਤੇ ਪਦਾਰਥਕ ਲੋਭਾਂ ਤੋਂ ਮੁਕਤ ਹੁੰਦਾ ਹੈ, ਪ੍ਰਕਿਰਤਿਕ ਪੱਖੋਂ ਪਰਉਪਕਾਰੀ ਹੁੰਦੇ ਨੇ। ਇਹ ਬੁੱਧੀ ਯੋਗਤਾ ਦੀ ਕਲਾ ਕਾਰਜਾਂ ਦੇ ਨਾਲ ਪ੍ਰਕਿਰਤੀਗਤ ਵਜੋਂ ਸਾਂਝ ਵਜੋਂ ਵੇਖੀ ਜਾ ਸਕਦੀ ਹੈ। ਕਲਾ ਦੀ ਕਿਸੇ ਵੀ ਵੰਨਗੀ ਨੂੰ ਅਪਣਾਉਂਦਾ ਅਜਿਹਾ ਮਨੁੱਖ ਸਹਿਜੇ ਹੀ ਸਤਿਅਮ ਸ਼ਿਵਮ ਦੇ ਮੁੱਲਾਂ ਨਾਲ ਜੁੜਿਆ ਰਹੇਗਾ। ਮਨੋਵਿਗਿਆਨਿਕ ਦ੍ਰਿਸ਼ਟੀ ਤੋਂ ਮਾਨਵੀ ਬੁੱਧੀ ਯੋਗਤਾ ਅਤੇ ਬੁੱਧੀ ਯੋਗਤਾ ਨਾਲ ਸੰਬੰਧਿਤ ਕਲਾ ਕਾਰਜਾਂ ਦੀ ਸੰਭਾਵਕਤਾ ਇਸ ਗੱਲ ਨੂੰ ਸਿੱਧ ਕਰਦੀ ਹੈ। ਭੀਖਾ ਭੂਖਾ ਕੋ ਨਹੀਂ, ਸਭ ਕੀ ਗਠਰੀ ਲਾਲ, ਗਾਂਠ ਖੋਲ ਨਹੀਂ ਜਾਣਤੇ, ਇਤ ਬਿਧ ਪਏ ਕੰਗਾਲ। ਭਗਤ ਭੀਖਾ ਜੀ ਦੀਆਂ ਲਾਈਨਾਂ ਨੇ। ਅੰਨੀ ਆਪੋ ਧਾਪੀ ਦੇ ਮਗਰ ਲੱਗ ਕੇ ਅਸੀਂ ਬੇਹੋਸ਼ੀ ਭਰੀ ਦੌੜ ਦੌੜਦਿਆਂ ਕਦੀ ਭੀੜ ਦੇ ਕਿਨਾਰੇ ਤੇ ਖੜੇ ਬੱਚੇ ਦੀ ਮੂਲ ਬਿਰਤੀ ਤੇ ਸਮਰੱਥਾ ਵੱਲ ਝਾਕੀਏ, ਉਸ ਦਾ ਸਹੀ ਮੁਲਾਂਕਣ ਵੀ ਕਰੀਏ। ਪ੍ਰਕਿਰਤੀ ਵਿੱਚ ਬਹੁਤ ਰੰਗਾਂ ਦੇ ਫੁੱਲ ਬੂਟੇ ਆਪਣੀ ਆਪਣੀ ਸੁੰਦਰਤਾ ਤੇ ਖੁਸ਼ਬੂ ਵੰਡ ਰਹੇ ਨੇ। ਕੀ ਮਤਲਬ ਹੈ ਇੱਥੇ ਕਹਿਣ ਦਾ? ਲੇਖਕ ਦਵਿੰਦਰ ਸੈਫੀ ਸਾਨੂੰ ਕਹਿੰਦਾ ਹੈ ਕਿ ਹਰ ਇੱਕ ਦਾ ਆਪਣਾ ਆਪਣਾ ਗੌਰਵ ਹੈ। ਹਰ ਫੁੱਲ ਬੂਟਾ ਆਪਣੀ ਆਪਣੀ ਕਾਬਲੀਅਤ ਤੇ ਸੁਭਾਅ ਦੇ ਮੁਤਾਬਕ ਵੱਧਦਾ ਫੁੱਲਦਾ ਹੈ। ਜੇਕਰ ਇੱਕ ਦੂਜੇ ਦੀ ਨਕਲ ਕਰਕੇ, ਇੱਕ ਦੂਜੇ ਤੋਂ ਪ੍ਰਭਾਵਿਤ ਹੋ ਕੇ ਇੱਕ ਦੂਜੇ ਦੀ ਵਰਗਾ ਬਣਨ ਦੀ ਦੌੜ 'ਚ ਪੈ ਜਾਏਗਾ, ਤਾਂ ਪ੍ਰਕਿਰਤੀ ਦਾ ਸਾਰਾ ਗੌਰਵ ਨਸ਼ਟ ਹੋ ਜਾਵੇਗਾ। ਤਾਂ ਸਪੀਅਰਮੈਨ ਤੇ ਗਾਰਡਨਰ ਤੱਕ ਦੇ ਮਨੋਵਿਗਿਆਨਿਕਾਂ ਦੇ ਖੋਜ ਕਾਰਜ ਇਸ ਪੱਖ ਤੋਂ ਉਤਸ਼ਾਹੀ ਹਾਮੀ ਭਰਦੇ ਹਨ ਕਿ ਮਨੁੱਖ ਦੀ ਬੁੱਧੀ ਅਤੇ ਜਨਮਜਾਤ ਰੁਚੀਆਂ ਦੇ ਵਿੱਚ ਬੁਨਿਆਦੀ ਵਿਭਿੰਨਤਾਵਾਂ ਅਤੇ ਵਿਲੱਖਣਤਾਵਾਂ ਮੌਜੂਦ ਹੁੰਦੀਆਂ ਨੇ। ਇਹਨਾਂ ਸਮਰੱਥਾਵਾਂ ਅਤੇ ਯੋਗਤਾਵਾਂ ਨੂੰ ਸਮਾਨਾਂਤਰ ਤੌਰ ਤੇ ਸਵੀਕ੍ਰਿਤੀ ਦੇ ਕੇ ਗੌਰਵਤਾ ਪ੍ਰਦਾਨ ਕਰਨੀ ਚਾਹੀਦੀ ਹੈ। ਵਿਕਾਸ ਕੇਵਲ ਤੇ ਕੇਵਲ ਜਰੀਏ ਹੀ ਹੋ ਸਕਦੇ ਹਨ। ਕੋਈ ਵੀ ਕਲਾਤਮਕ ਕਾਰਜ ਦੀ ਚੋਣ ਕਰੀਏ, ਫਿਰ ਉਸ ਕਲਾ ਕਾਰਜ ਨਾਲ ਜੁੜਦਿਆਂ ਆਪਣੀਆਂ ਸਾਰੀਆਂ ਮਖੌਟਾਨਾਮਾ ਪਹਿਚਾਨਾਂ ਨੂੰ ਭੁਲਾ ਦਈਏ। ਆਪਣੇ ਪਦਾਰਥਕ ਲੋਭਾਂ ਅਤੇ ਭਵਿੱਖੀ ਚਿੰਤਾਵਾਂ ਨੂੰ ਕੁਝ ਸਮੇਂ ਲਈ ਅਲਵਿਦਾ ਆਖ ਕੇ ਆਪਣੀ ਕਲਾਤਮਕ ਪ੍ਰਤਿਭਾ ਨੂੰ ਮੌਲਣ ਦਾ ਅਵਸਰ ਦੇਈਏ। ਛੋਟੇ ਜਿਹੇ ਸਿਰਜਕ ਹੀ ਸਹੀ, ਪਰ ਜੇ ਇਸ ਕਾਰਜ ਦੇ ਵਿੱਚੋਂ ਆਨੰਦ ਆਵੇਗਾ ਤਾਂ ਉਸ ਦਾ ਸਵਾਦ ਜਿਹੜਾ ਹੈ ਮਾਂ ਸਿਰਜਕ ਦੇ ਵਿਗਾਸੀ ਖੇੜੇ ਜਿਹਾ ਹੋ ਜਾਵੇਗਾ। ਕਵੀ ਨੇ, ਡਾਕਟਰ ਦਵਿੰਦਰ ਸੈਫੀ ਨੇ ਲਾਈਨਾਂ ਲਿਖੀਆਂ ਨੇ, ਜ਼ਿੰਦਗੀ ਤੇਰੇ ਕੋਲ ਕੁਝ ਨਾ ਲੈ ਕੇ ਆਵੇ, ਆਖ ਆਪਣੀ ਜੁਰਤ ਨੂੰ ਬਾਂਹ ਇਸ ਦੀ ਪਾਵੇ, ਜਿਵੇਂ ਜਿਵੇਂ ਇਹ ਉਧੜਦੀ ਇੱਕ ਚਮਕ ਦਿਖਾਵੇ, ਪਰਦੇ ਸਾਰੇ ਪਾੜ ਕੇ ਬੰਦਾ ਰੱਬ ਬਣ ਜਾਵੇ। ਇਸ ਤਰ੍ਹਾਂ ਸਾਨੂੰ ਆਪਣੀ ਪਹਿਚਾਣ ਜਿਹੜੀ ਹੈ ਉਹ ਕਰਨੀ ਬਹੁਤ ਜ਼ਰੂਰੀ ਹੈ। ਇਸ ਦੇ ਵਿੱਚ ਉਹਨੇ ਲੇਖਕ ਨੇ ਬੱਚਿਆਂ ਦੇ ਅੰਦਰ ਮੌਜੂਦ ਜਿਹੜੀਆਂ ਰੁਚੀਆਂ ਨੇ ਉਹਨੂੰ ਉਭਾਰਨ ਲਈ ਕੇਂਦਰਿਤ ਕੀਤਾ ਹੈ। ਇਹਨਾਂ ਰੁਚੀਆਂ ਦਾ ਪਤਾ ਲਾਉਣ ਲਈ ਵਿਭਿੰਨ ਪ੍ਰਕਾਰ ਦੀਆਂ ਬੁੱਧੀਆਂ ਦਾ ਹਵਾਲਾ ਦਿੱਤਾ। ਮਨੋਵਿਗਿਆਨਿਕ ਪੱਧਰ ਤੇ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਬੱਚੇ ਦੀ ਸਮਰੱਥਾ ਨੂੰ ਪਛਾਣ ਕੇ ਉਸ ਦਾ ਕਾਰਜ ਖੇਤਰ ਜਿਹੜਾ ਹੈ ਉਹ ਨਿਰਧਾਰਤ ਕੀਤਾ ਜਾ ਸਕਦਾ ਹੈ। ਤਾਂ ਇਹ ਸੀ ਅੱਜ ਸਾਡਾ ਚੈਪਟਰ।
ਇਸ ਦੇ ਵਿੱਚ ਪਰਉਪਕਾਰੀ ਸ਼ਬਦ ਆਇਆ ਇੱਕ, ਪਰਉਪਕਾਰੀ। ਇਹਦਾ ਕੀ ਮਤਲਬ ਹੈ? ਦੂਜੇ ਦਾ ਭਲਾ ਕਰਨ ਵਾਲਾ। ਪਰਉਪਕਾਰੀ ਕੌਣ ਹੁੰਦਾ? ਦੂਜੇ ਦਾ ਭਲਾ ਕਰਨ ਵਾਲਾ। ਮੌਲਨ, ਪ੍ਰਫੁੱਲਤ ਹੋਣਾ। ਬਹੁ ਰੰਗਾ, ਇੱਕ ਤੋਂ ਵੱਧ ਰੰਗ ਜਿੰਦੇ ਚ ਹੋਣ। ਮੁਖੌਟਾ ਨੁਮਾ, ਬਣਾਉਟੀ ਚਿਹਰਾ। ਭਵਿੱਖੀ, ਭਵਿੱਖ ਦੀਆਂ, ਹਨਾ। ਅਲਵਿਦਾ ਕਹਿਣਾ ਕਿਸੇ ਨੂੰ, ਤਿਆਗ ਦੇਣਾ, ਸਾਰੀਆਂ ਆਪਣੀਆਂ ਗੱਲਾਂ ਨੂੰ ਤਿਆਗ ਕੇ ਸਿਰਫ ਆਪਣਾ ਜਿਹੜਾ ਕਾਰਜ ਖੇਤਰ ਚੁਣਿਆ ਉਸ ਦੇ ਵੱਲ ਧਿਆਨ ਦੇਣਾ। ਵਿਗਾਸੀ, ਪ੍ਰਫੁੱਲਤ ਹੋਣਾ। ਥਾਹ, ਪਤਾ ਲਾਉਣਾ, ਡੂੰਘਾਈ ਹੋਣਾ ਕਿਸੇ ਚੀਜ਼ ਦੀ। ਇੱਕ ਨਿਯੋਜਨ ਆਇਆ, ਨਿਯੋਜਨ ਦਾ ਹੈ ਪ੍ਰਬੰਧ, ਉੱਚ ਪਾਏ, ਉੱਚੇ ਦਰਜੇ ਦਾ। ਮਨੋਭਾਵ, ਮਨ ਦੇ ਭਾਵ। ਤੁਲਨਾਤਮਕ, ਮੁਕਾਬਲੇ ਦੇ ਵਿੱਚ ਆਪਸੀ। ਅਭਿਵਿਅਕਤ, ਪ੍ਰਗਟ ਕਰਨਾ। ਉਕਤ, ਪ੍ਰੋਕਤ। ਨੈਤਿਕ ਮੁੱਲਾਂ ਦਾ ਮਤਲਬ ਹੈ ਕਿ ਕਦਰਾਂ ਕੀਮਤਾਂ ਦੇ ਵਿੱਚ ਜਾਣਾ। ਤਾਂ ਇਹ ਸੀ ਅੱਜ ਦਾ ਸਾਡਾ ਚੈਪਟਰ। ਸੋ ਸਟੂਡੈਂਟਸ, ਉਮੀਦ ਹੈ ਤੁਹਾਨੂੰ ਸਭ ਨੂੰ ਬਹੁਤ ਅੱਛੀ ਤਰ੍ਹਾਂ ਸਮਝ ਆਇਆ ਹੋਵੇਗਾ। Thank you all of you.